ਲਾਈਵ ਹੀ ਤੁਹਾਨੂੰ ਜਿਹੜਾ ਅਸੀਂ ਦਿਖਾ ਵੀ ਦਿੰਨੇ ਆ ਕਿ ਬੈੱਡ ਜਿਹੜਾ ਬਹੁਤ ਮਜ਼ਬੂਤ ਹੈ। ਨਮਸਕਾਰ ਦੋਸਤੋ, ਆਰਬੀ ਲਾਈਵ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੰਕਜ ਮਿੱਡਾ ਦੇ ਵੱਲੋਂ ਸਵਾਗਤ ਕਰਦਾ। ਇਸ ਟਾਈਮ ਮੌਜੂਦ ਹਾਂ ਮੈਂ ਬਾਰਡਰ ਰੋਡ ਦੇ ਉੱਤੇ, ਜਿੱਥੇ ਕਿ ਗਲੋਤਰਾ ਫਰਨੀਚਰ ਇਲੈਕਟ੍ਰੋਨਿਕ ਸ਼ੋਪ ਹੈ। ਤਾਂ ਇਹ ਜਿਹੜੀ ਮੇਨ ਇਹਨਾਂ ਦਾ ਨਾਮ ਵੱਜਦਾ ਸਰਪੰਚ ਦੀ ਹੱਟੀ, ਤਾਂ ਫੇਮਸ ਜਿਹੜਾ ਨਾਮ ਹੈ ਇਹਨਾਂ ਦਾ ਸਰਪੰਚ ਦੀ ਹੱਟੀ। ਤਾਂ ਇੱਥੇ ਬੜੀ ਹੀ ਵਧੀਆ ਜਿਹੜੀ ਵੈਰਾਈਟੀ ਮਿਲ ਰਹੀ ਹੈ, ਤਾਂ ਦੀਵਾਲੀ ਦੇ ਉੱਪਰ ਜਿਹੜੀ ਆਕਰਸ਼ਣ ਛੂਟ ਵੀ ਦਿੱਤੀ ਜਾ ਰਹੀ ਹੈ। ਅੰਦਰ ਆ ਚੁੱਕੇ ਹਾਂ ਤਾਂ ਉਹਨਾਂ ਨਾਲ ਓਨਰ ਨਾਲ ਵੀ ਮਿਲਾਨੇ ਆ। ਜੀ ਸਰ, ਆਰਬੀ ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ।
ਹਾਂਜੀ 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 ਤੁਹਾਡਾ ਵੀ ਸਵਾਗਤ ਹੈ ਜੀ।
ਤਾਂ ਇੱਕ ਦਾਵਾ ਕੀਤਾ ਜਾ ਰਿਹਾ ਕਿ ਫਾਜ਼ਿਲਕਾ ਦੇ ਵਿੱਚ ਸਭ ਤੋਂ ਜਿਹੜੇ ਘੱਟ ਰੇਟ ਤੁਹਾਡੇ ਵੱਲੋਂ ਦਿੱਤੇ ਜਾ ਰਹੇ ਨੇ ਫਰਨੀਚਰ ਦੇ ਵਿੱਚ ਤੇ ਇਲੈਕਟ੍ਰੋਨਿਕ ਦੇ ਵਿੱਚ।
ਹਾਂਜੀ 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 ਤੁਹਾਨੂੰ ਫਰਨੀਚਰ ਦੀ ਹਰੇਕ ਚੀਜ਼ ਸਾਡੇ ਕੋਲ ਪ੍ਰੋਵਾਈਡ ਹੋਏਗੀ ਜੀ। ਭਾਵੇਂ ਬੈੱਡ ਲੈਣਾ ਜੀ, ਸੋਫਾ ਲੈਣਾ ਜੀ, ਅਲਮਾਰੀ ਲੈਣੀ ਹੈ ਜੀ, ਭਾਵੇਂ ਡਰੈਸਿੰਗ ਟੇਬਲ ਲੈਣਾ ਜੀ, ਸਭ ਕੁਝ ਤੁਹਾਨੂੰ ਮਿਲੇਗਾ ਜੀ।
ਇੱਕ ਨਾਮ ਬੜਾ ਤੁਹਾਡਾ ਫੇਮਸ ਹੈ, ਸਰਪੰਚ ਦੀ ਹੱਟੀ।
ਹਾਂਜੀ ਹਾਂਜੀ ਮੇਰੇ ਦਾਦਾ ਜੀ ਸਰਪੰਚ ਸੀ ਜੀ, ਦਸ ਸਾਲ ਸਰਪੰਚ ਰਹੇ ਨੇ, ਦੋ ਵਾਰੀ ਬਣੇ ਆ।
ਅੱਛਾ, ਕਿਹੜੇ ਪਿੰਡ ਦੇ?
ਉਹਨਾਂ ਕਬੂਲ ਸ਼ਾਹੀ ਤਾੜ ਦੇ ਜੀ, ਬੋਰਡਰ ਰੋਡ ਤੇ ਹੈ ਜੀ।
ਤਾਂ ਉਹਦੇ ਕਹਿੰਦੇ ਉਹਨਾਂ ਦੇ ਨਾਮ ਕਰਕੇ ਤੁਹਾਡੇ ਜਿਹੜੇ, ਤਾਂ ਉਹ ਅੰਦਰ ਆਪਾਂ ਜਿਹੜੀ ਵੈਰਾਈਟੀ ਵੀ ਦਿਖਾਈਏ।
ਉਹਨਾਂ ਨਾਮ ਤੇ ਚੱਲਦਾ ਹੀ ਰਹਿਣਾ ਜੀ। ਹਾਂਜੀ ਹਾਂਜੀ
ਤੁਸੀਂ ਪਹਿਲਾਂ ਬੈੱਡ ਤੋਂ ਸਟਾਰਟਿੰਗ ਹੋ ਜਾਂਦਾ ਹੈ, ਪਹਿਲਾਂ ਕਹਾਂਗੇ ਇਲੈਕਟ੍ਰੋਨਿਕ ਦਾ ਸਮਾਨ ਵੀ ਇਹਨਾਂ ਕੋਲ, ਮਲਟੀ ਬ੍ਰਾਂਡ ਸਟੋਰ ਹੈ ਜੀ ਇਹਨਾਂ ਦਾ, ਏਸੀ ਸਭ ਕੁਝ ਮਿਲ ਜਾਏਗਾ।
ਹਾਂਜੀ ਸਾਡੇ ਕੋਲ ਇਲੈਕਟ੍ਰੋਨਿਕਸ ਵੀ ਸਾਰਾ ਕੁਝ ਮਿਲੇਗਾ ਜੀ। ਹਾਂਜੀ, ਮਲਟੀ ਬ੍ਰਾਂਡ ਜੀ, ਤੁਹਾਨੂੰ ਸਭ ਕੁਝ ਮਿਲੇਗਾ ਜੀ, ਏ ਸੀ, ਐਲ ਈ ਡੀ ਸਭ ਕੁਝ ਹੀ।
ਤਾਂ ਇਹ ਬੈੱਡ ਦੀ
ਹਾਂਜੀ, ਇਹ ਜੀ ਬੈੱਡ ਹੈਗੇ ਆ ਜੀ ਸਾਡੇ ਕੋਲ, ਸਾਰੇ ਬੈੱਡ ਜੀ ਉੱਨੀ ਐਮ ਐਮ ਵਿੱਚ ਤਿਆਰ ਹੋਣਗੇ ਜੀ।
ਤਾਂ ਇਹ
ਅਸੀਂ ਸਾਡੀ ਆਪਦੀ ਖੁਦ ਦੀ ਮੈਨੂਫੈਕਚਰ ਹੈ ਜੀ।
ਤਾਂ ਮੈਂ ਇੱਕ ਦਾਵਾ ਜਿਹੜਾ ਪਹਿਲਾਂ ਹੀ ਕਰਦਾ ਸੀ, ਹਮੇਸ਼ਾ ਵਿਊਵਰਸ ਦਾ ਬੈਨੀਫਿਟ ਜ਼ਰੂਰ ਕਰਾਣੇ ਆ। ਜਿਹੜਾ ਵੀ ਸ਼ੇਅਰ ਕਰਕੇ ਆਏਗਾ, ਉਹਦੇ ਲਈ ਕੀ ਬੈਨੀਫਿਟ ਰਹੇਗਾ?
ਹਾਂਜੀ ਹਾਂਜੀ, ਉਹਨਾਂ ਵਾਸਤੇ ਜੀ ਆਪਾਂ ਦਸ ਪਰਸੈਂਟ ਡਿਸਕਾਊਂਟ ਪਿਛਲੀ ਵਾਰੀ ਕੀਤਾ ਸੀ, ਨਾਲ ਆਪਾਂ ਉਹਨਾਂ ਨੂੰ ਗੱਦੇ ਫ੍ਰੀ ਦੇਵਾਂਗੇ ਜੀ।
ਦਸ ਪਰਸੈਂਟ ਡਿਸਕਾਊਂਟ ਨਾਲ ਗੱਦੇ ਵੀ ਫ੍ਰੀ।
ਨਾਲ ਗੱਦੇ ਦੇਵਾਂਗੇ ਜੀ, ਨਾਲੇ ਗੱਦੇ ਤੁਹਾਨੂੰ ਟੌਪ ਕੁਆਲਿਟੀ ਦੇਵਾਂਗੇ ਜੀ।
ਦੇਖ ਲਓ ਜੀ, ਪਹਿਲਾਂ ਸੋਚ ਲਓ,
ਹਾਂਜੀ ਹਾਂਜੀ ਹਾਂਜੀ, ਟੌਪ ਕੁਆਲਿਟੀ ਦੇ ਗੱਦੇ ਦੇਵਾਂਗੇ ਜੀ। ਪਿੱਛੇ ਪਏ ਆ, ਦਿਖਾਵਾਂਗੇ। ਇਹ ਨਹੀਂ ਹੈਗਾ ਜੀ ਕਿ ਬਿਨਾਂ ਦਿਖਾਏ ਤੁਹਾਨੂੰ ਚੀਜ਼ ਦੇਵਾਂਗੇ।
ਬ੍ਰਾਂਡ ਦੇ ਗੱਦੇ ਦਿੱਤੇ ਜਾਣਗੇ ਨਾਲ।
ਹਾਂਜੀ ਹਾਂਜੀ, ਸਾ ਗਰੰਟੀ ਵਾਲੇ ਗੱਦੇ ਹੋਣਗੇ।
ਤੇ ਜੇ ਬੈੱਡ ਦੀ ਗੱਲ ਕਰ ਲਈਏ ਤਾਂ ਕਿੰਨੇ ਦਾ ਬੈੱਡ ਹੈ?
ਬੈੱਡ ਜੀ ਆਪਣੇ ਕੋਲ ਜੀ ਵੈਸੇ ਤਾਂ ਜੀ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ, ਪੰਦਰਾਂ ਹਜ਼ਾਰ ਤੋਂ ਬਾਅਦ ਲੈ ਕੇ ਜੀ ਕੋਲ ਪੈਂਤੀ ਹਜ਼ਾਰ ਤੱਕ ਬੈੱਡ ਹੈ ਜੀ। ਇਹ ਹੁਣ ਬੈੱਡ ਹੈ ਜੀ ਪੱਚੀ ਹਜ਼ਾਰ ਰੁਪਏ ਦਾ ਜੀ।
ਤਾਂ ਹਰੇਕ ਦੇ ਨਾਲ ਦਸ ਪਰਸੈਂਟ ਡਿਸਕਾਊਂਟ ਤਾਂ ਦਿੱਤਾ ਹੀ ਦਿੱਤਾ ਜਾਏਗਾ।
ਹਾਂਜੀ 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 ਹਾਂਜੀ, ਉਹਨਾਂ ਲਈ ਗੱਦੇ ਵੀ ਫ੍ਰੀ ਹੋਣਗੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਤਾਂ ਨਾਲ ਜਿਹੜਾ ਗੱਦਾ ਵੀ ਫ੍ਰੀ ਦਿੱਤਾ ਜਾਏਗਾ। ਸਿੰਗਲ ਗੱਦਾ ਹੋਏਗਾ ਜੀ।
ਹਾਂਜੀ ਹਾਂਜੀ ਹਾਂਜੀ, ਸਿੰਗਲ ਗੱਦਾ ਹੋਏਗਾ ਜੀ, ਭਾਵੇਂ ਜਿਵੇਂ ਤੁਹਾਡਾ ਦਿਲ ਕਰੇ ਉਵੇਂ ਦਵਾਂਗੇ ਜੀ। ਭਾਵੇਂ ਅਲੱਗ ਅਲੱਗ ਲੈਣਾ ਤਾਂ ਲੈ ਲਓ, ਸਿੰਗਲ ਲੈਣਾ ਸਿੰਗਲ ਲੈ ਲਓ।
ਤਾਂ ਤੁਸੀਂ ਦੇਖ ਲਓ ਜੀ, ਇਹਨਾਂ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ, ਜਿਹੜਾ ਵੀ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਤਾਂ ਉਸ ਨੂੰ ਦਸ ਪਰਸੈਂਟ ਡਿਸਕਾਊਂਟ ਤਾਂ ਦਿੱਤਾ ਹੀ ਜਾਏਗਾ, ਨਾਲ ਜਿਹੜਾ ਗੱਦਾ ਵੀ ਫ੍ਰੀ ਦਿੱਤਾ ਜਾਏਗਾ।
ਹਾਂਜੀ ਹਾਂਜੀ, ਗੱਦੇ ਵੀ ਦਿੱਤੇ ਜਾਣਗੇ ਜੀ, ਨਾਲ ਹੋਰ ਵੀ ਗਿਫਟ ਦਿੱਤੇ ਜਾਣਗੇ।
ਤਾਂ ਇਹ ਬੈੱਡ ਦੀ ਵੈਰਾਈਟੀ ਮੈਂ ਕਹਾਂਗਾ ਦਿਖਾ ਦਿਓ। ਇਹ ਸਰ ਬੜਾ ਸੋਹਣਾ ਬੈੱਡ ਲੱਗ ਰਿਹਾ, ਉੱਤੇ ਪਿੱਤਲ ਪੁੱਤਲ ਲਾਇਆ ਹੋਇਆ ਜੀ।
ਹਾਂਜੀ ਦੇਖੋ, ਹਾਂਜੀ, ਇਹ ਸ਼ੀਸ਼ਮ ਦੀ ਲੱਕੜ ਦਾ ਬਣਿਆ ਹੋਇਆ ਜੀ, ਸਾਡਾ ਆਪਦਾ ਖੁਦ ਆਰਾ ਹੈਗਾ ਜੀ, ਅਸੀਂ ਆਪ ਖੁਦ ਮੈਨੂਫੈਕਚਰ ਕਰਦੇ ਹਾਂ ਜੀ ਇਹ ਜਿਹੇ ਬੈੱਡ। ਤੁਹਾਨੂੰ ਇਹਦੇ 'ਚ ਹੋਰ ਕੁਆਲਿਟੀ ਬੜੀਆਂ ਮਿਲਣਗੀਆਂ। ਇਹ ਹੋਰ ਤਿਆਰ ਹੋ ਰਹੇ ਆ ਸਾਡੇ ਉਧਰ ਫੈਕਟਰੀ 'ਚ।
ਤਾਂ ਇਹ ਜਿਵੇਂ ਪਹਿਲਾਂ ਪੁਰਾਣੇ ਚੱਲਦੇ ਸੀ, ਅੱਜ ਕੱਲ ਮੈਨੂੰ ਲੱਗਦਾ ਦੁਬਾਰਾ ਫਿਰ ਕਰੇਜ ਹੈ।
ਹਾਂਜੀ ਹਾਂਜੀ, ਰਾਜਸਥਾਨੀ ਲੁੱਕ 'ਚ ਜੀ, ਰਾਜਸਥਾਨ ਸਹਾਰਨਪੁਰ ਸਾਈਡ ਅਜੇ ਵੀ ਚੱਲਦੇ ਆ ਜੀ।
ਤੇ ਇਹਦੀ ਰੇਟ ਦੀ ਗੱਲ ਕਰ ਲਈਏ ਤਾਂ ਕੀ ਰੇਟ ਰਹੇਗਾ?
ਇਹ ਪੈਂਤੀ ਹਜ਼ਾਰ ਰੁਪਏ ਦਾ ਜੀ, ਦਸ ਪਰਸੈਂਟ ਡਿਸਕਾਊਂਟ ਤੇ ਨਾਲ ਗੱਦਿਆਂ ਦੇ ਨਾਲ ਦੇਵਾਂਗੇ ਜੀ।
ਤੇ ਜੇ ਗੱਲ ਕਰ ਲਈਏ ਵੀ ਗੱਦਾ ਵੀ ਮਿਲ ਗਿਆ, ਨਾਲ ਦਸ ਪਰਸੈਂਟ ਡਿਸਕਾਊਂਟ ਵੀ ਮਿਲ ਗਿਆ, ਤਾਂ ਲਗਭਗ ਪੱਚੀ ਹਜ਼ਾਰ ਦਾ ਬੈੱਡ ਰਹਿ ਗਿਆ।
ਹਾਂਜੀ ਹਾਂਜੀ, ਇਹਨਾਂ ਲਗਭਗ ਰਹਿ ਗਿਆ ਜੀ। ਹਾਂਜੀ
ਤਾਂ ਤੁਸੀਂ ਦੇਖ ਸਕਦੇ ਹੋ, ਇਸ ਦੇ ਨਾਲ ਜਿਹੜਾ ਤੁਹਾਨੂੰ ਗੱਦਾ ਵੀ ਦਿੱਤਾ ਜਾਣਾ ਹੈ, ਦਸ ਪਰਸੈਂਟ ਡਿਸਕਾਊਂਟ ਵੀ ਦਿੱਤਾ ਜਾਏਗਾ।
ਹਾਂਜੀ, ਗੱਦੇ ਤੁਹਾਨੂੰ ਦਿਖਾਵਾਂਗੇ। ਹਾਂਜੀ,
ਪੈਂਤੀ ਸੌ ਤੁਹਾਨੂੰ ਇਹਦੇ ਵਿੱਚ ਡਿਸਕਾਊਂਟ ਹੋ ਜਾਏਗਾ, ਤਾਂ ਲਗਭਗ ਜਿਹੜਾ ਸੱਤ ਹਜ਼ਾਰ ਦਾ ਗੱਦਾ ਤਾਂ ਹੁੰਦਾ ਹੀ ਹੋਏਗਾ ਇਹ।
ਤਿੰਨ ਚਾਰ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਗੱਦਾ ਜੀ। ਤੁਹਾਨੂੰ ਗੱਦੇ ਦਿਖਾਵਾਂਗੇ ਜੀ, ਆਪਾਂ ਪੰਜ ਹਜ਼ਾਰ ਵਾਲੇ ਗੱਦੇ ਨਾਲ ਦੇਵਾਂਗੇ ਜੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ, ਸਾਰੇ ਬੈੱਡਾਂ ਦੀ ਵੈਰਾਈਟੀ ਵੀ ਤੁਹਾਨੂੰ ਜਿਹੜਾ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਆਹ ਦੇਖੋ ਜੀ,
ਤਾਂ ਇਹ ਟੇਬਲ ਵੀ ਬੜੇ ਸਟਾਈਲਿਸ਼ ਬਣਾਏ ਹੋਏ ਨੇ।
ਇਹ ਇਹ ਵੀ ਸਾਰੇ ਜੀ ਸ਼ੀਸ਼ਮ ਦੇ ਵੁੱਡ ਹੀ ਬਣੇ ਹੋਏ ਆ ਜੀ। ਇਹ ਵੀ ਤੁਹਾਨੂੰ ਥ੍ਰੀ ਇਨ ਵਨ ਹੈ ਜੀ, ਇੱਕ ਛੋਟਾ ਜੀ, ਉਸ ਤੋਂ ਵੱਡਾ ਜੀ, ਨਾਲ ਤਿੰਨੋਂ ਸਾਈਜ਼ ਹੋਣਗੇ।
ਤਾਂ ਇਹ ਸਪੇਸ ਜਿਨ੍ਹਾਂ ਦੇ ਕੋਲ ਘੱਟ ਹੈ, ਉਹਨਾਂ ਦੇ ਲਈ ਹੈ।
ਹਾਂਜੀ, ਉਹਨਾਂ ਲਈ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਟੇਬਲ ਦੇ ਨੀਚੇ ਟੇਬਲ ਜਿਹੜਾ ਚਲਾ ਜਾਂਦਾ ਹੈ। ਅਗਰ ਤੁਹਾਡੇ ਕੋਲ ਸਪੇਸ ਘੱਟ ਹੈ ਤਾਂ ਇਹ ਤੁਸੀਂ ਟੇਬਲ ਵੀ ਲਿਜਾ ਸਕਦੇ ਹੋ।
ਤੁਹਾਨੂੰ ਯੂਨੀਕ ਯੂਨੀਕ ਚੀਜ਼ਾਂ ਮਿਲਣਗੀਆਂ ਜੀ ਇੱਧਰ।
ਤਾਂ ਅਲਮਾਰੀਆਂ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ, ਮੈਂ ਕਹਾਂਗਾ ਕੈਮਰਾਮੈਨ ਨੂੰ ਦਿਖਾ ਦੇਵੇ।
ਆਹ ਬੈੱਡ ਦੇਖੋ ਜੀ। ਹਾਂਜੀ, ਉਹ ਉਹ ਅਲਮਾਰੀ ਦੇ ਤੁਹਾਨੂੰ ਤੁਹਾਨੂੰ ਯੂਵੀ ਬੋਰਡ 'ਚ ਅਲਮਾਰੀ ਮਿਲੇਗੀ ਜੀ।
ਅਲਮਾਰੀਆਂ ਵੀ ਇਹਨਾਂ ਦੇ ਕੋਲ, ਅਲਮੀਰਾ, ਸੋਫਾ।
ਆ ਯੂਵੀ ਬੋਰਡ 'ਚ ਬਣੀ ਹੋਈ ਹੈ ਜੀ, ਅਲਮਾਰੀ ਬੜੀ ਸੋਹਣੀ ਬਣੀ ਹੋਈ ਜੀ।
ਮੈਂ ਕਹਾਂਗਾ ਖੋਲ ਕੇ ਵੀ ਦਿਖਾ ਦਿਓ ਮਾੜੀ ਜਿਹੀ ਅਲਮਾਰੀ।
ਹਾਂਜੀ,
ਇਹ ਕਿੰਨੇ ਸਾਈਜ਼ ਕੀ ਸਾਈਜ਼ ਕੀ ਹੈ ਜੀ ਇਹਦਾ?
ਇਹ ਛੇ ਬਾਈ ਸੱਤ ਸਾਈਜ਼ ਹੈ ਜੀ।
ਛੇ ਬਾਈ ਸੱਤ। ਤੇ ਰੇਟ ਦੀ ਜੇ ਗੱਲ ਕਰ ਰਹੀ ਹੈ ਤਾਂ ਕੀ ਰੇਟ ਰਹੇਗਾ?
ਹਾਂਜੀ ਹਾਂਜੀ, ਰੇਟ ਜੀ ਇਹਦਾ ਜੀ ਅਠਾਰਾਂ ਹਜ਼ਾਰ ਰੁਪਏ, ਇਹਦੇ ਦਸ ਪਰਸੈਂਟ ਆਪਾਂ ਡਿਸਕਾਊਂਟ ਕਰ ਦਾਂਗੇ ਤੁਹਾਨੂੰ। ਲਗਭਗ ਤੁਹਾਨੂੰ ਇਹ ਸੋਲਾਂ ਕੁ ਹਜ਼ਾਰ ਦੀ ਪਏਗੀ ਜੀ।
ਤਾਂ ਕੋਈ ਇਹਨਾਂ ਦਾ ਬੋਰਡ, ਅੱਜ ਕੱਲ ਲੋਕਾਂ ਨੂੰ ਹੁੰਦਾ ਵੀ ਇਹ ਬੋਰਡ ਬੂਡ ਜਾਂ
ਨਹੀਂ ਜੀ, ਇਹ ਯੂਵੀ ਬੋਰਡ ਦੀ ਬਣੀ ਹੋਈ ਹੈ ਜੀ, ਇਹਦੀ ਸਾਨੂੰ ਫੁੱਲ ਤੁਹਾਨੂੰ ਗਰੰਟੀ ਦੇਵਾਂਗੇ ਜੀ। ਇਹ ਚੀਜ਼ ਉਹ ਨਹੀਂ ਲੱਗੀ ਹੋਈ, ਯੂਵੀ ਬੋਰਡ ਲੱਗੀ।
ਕਿੰਨੇ ਟਾਈਮ ਦੀ ਹੁੰਦੀ ਹੈ ਜੀ ਗਾਰੰਟੀ?
ਅਸੀਂ ਤੁਹਾਨੂੰ ਅਸੀਂ ਬੈਠੇ ਹਾਂ ਜੀ, ਵੈਸੇ ਤਾਂ ਜੀ ਇਹਦੀ ਗਰੰਟੀ ਸਾਨੂੰ ਪਿੱਛੋਂ ਨਹੀਂ ਆਉਂਦੀ, ਪਰ ਅਸੀਂ ਸਾਲ ਦੀ ਗਰੰਟੀ ਦੇ ਦਿੰਦੇ ਹਾਂ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਕੋਲ ਜਿਹੜਾ ਇੱਕ ਸਾਲ ਦੀ ਗਾਰੰਟੀ।
ਉਸ ਤੋਂ ਬਾਅਦ
ਤਾਂ ਇਹ ਬੜੀ ਸੋਹਣੀ ਅਲਮਾਰੀ ਹੈ, ਇੱਕ ਹੀ ਹੈ ਜਾਂ ਦੋ ਨੇ ਜੀ?
ਜੀ ਇਹ ਇਹ ਦੋ ਇੱਕੋ ਅਲਮਾਰੀ ਹੈਗੀ ਹੈ ਜੀ, ਦੋ ਵਾਂਗੂ ਲੱਗਦੀ ਹੈ ਜੀ। ਇਹ ਵੀ ਤੁਹਾਨੂੰ ਜੀ ਉਹੀ ਬੋਰਡ 'ਚ ਹੈਗੀ ਹੈ, ਕਾਰਵਿੰਗ ਕੀਤੀ ਹੋਈ ਹੈ ਜੀ ਇਹਦੇ 'ਚ।
ਇਹਨੂੰ ਕੀ ਕਹਿੰਦੇ ਜੀ?
ਇਹਨੂੰ ਕਾਰਵਿੰਗ ਕੀਤੀ ਹੋਈ ਜੀ, ਕਢਾਈ ਕਰਾਉਂਦੇ ਹੁੰਦੇ ਆ ਜੀ ਪਿੱਛੇ।
ਅੱਛਾ ਅੱਛਾ ਅੱਛਾ।
ਹਾਂਜੀ, ਉਹ ਕੀਤੀ ਹੋਈ ਹੈ ਜੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ, ਫੁੱਲ ਵੱਡੀ ਜਿਹੜੀ ਅਲਮਾਰੀ ਹੈ, ਐਵੇਂ ਲੱਗ ਰਿਹਾ ਕਿ ਜਿਵੇਂ ਦੋ ਪਈਆਂ ਹੋਣ, ਪਰ ਇਹ ਇੱਕ ਹੀ ਹੈ।
ਇਹਦੇ ਹੈਵੀ ਹੈਂਡਲ ਲੱਗਿਆ, ਸਭ ਕੁਝ ਵਧੀਆ ਲੱਗਿਆ ਜੀ। ਹਾਂਜੀ ਹਾਂਜੀ
ਤਾਂ ਮੰਦਰ ਵੀ ਇਹਨਾਂ ਦੇ ਕੋਲ ਬਹੁਤ ਬਹੁਤ ਹੈ, ਡਰੈਸਿੰਗ ਵੀ ਹੈਗੇ ਨੇ।
ਹਾਂਜੀ
ਤਾਂ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਮੰਦਰ ਵੀ ਕਿੰਨੇ ਸੋਹਣੇ, ਜਿਹੜੇ ਮੰਦਰ ਵੀ ਇਹਨਾਂ ਦੇ ਕੋਲ ਇੱਥੇ ਅਵੇਲੇਬਲ ਨੇ। ਤਾਂ ਹੁਣ ਦੀਵਾਲੀ ਦਾ ਜਿਹੜਾ ਫੈਸਟੀਵਲ ਵੀ ਆਉਣ ਵਾਲਾ ਹੈ, ਤਾਂ ਹਰ ਕਿਸੇ ਨੂੰ ਹੁੰਦਾ ਘਰ ਦੇ ਵਿੱਚ ਮੰਦਰ ਵੀ ਜਿਹੜਾ ਹੋਵੇ, ਤਾਂ ਉਹ ਵੀ ਇਹਨਾਂ ਦੇ ਕੋਲ ਜਿਹੜੇ ਇਹ ਕਿਸ ਚੀਜ਼ ਦੇ ਬਣੇ ਹੋਏ ਨੇ ਜੀ, ਬੜੇ ਸੋਹਣੇ ਲੱਗ ਰਹੇ ਹੈ।
ਜੀ ਇਹ ਸਾਰੇ ਜੀ ਲੋਕ ਨਾ ਪਾਰਟੀਕਲ ਬੋਰਡ ਵਿੱਚ ਬੰਦੇ ਆ ਜੀ। ਆਹ ਵੀ ਪਏ ਆ ਸਾਡੇ ਕੋਲ ਪਾਰਟੀਕਲ ਬੋਰਡ ਵਾਲੇ ਜੀ, ਇਹ ਚੀਜ਼ ਵੀ ਪਈ ਹੈ, ਪਰ ਉਹ ਬਣੇ ਹੋਏ ਜੀ ਦੂਜੇ ਬੋਰਡ ਵਿੱਚ ਜੀ।
ਉਹ ਬੜਾ ਸੋਹਣਾ ਲੱਗ ਰਿਹਾ ਹੈ।
ਐਮ ਡੀ ਐਫ ਬੋਰਡ ਹੁੰਦਾ ਜੀ, ਵਧੀਆ ਬੋਰਡ ਹੈ ਜੀ, ਪੀਯੂ ਪਾਲਿਸ਼ ਕੀਤੀ ਹੋਈ ਹੈ ਜੀ।
ਤੇ ਰੇਟ ਦੀ ਗੱਲ ਕਰ ਲਈਏ ਤਾਂ ਕੀ?
ਰੇਟ ਜੀ ਆ ਛੋਟਾ ਮੰਦਿਰ ਜੀ ਪੰਜ ਸੌ ਰੁਪਏ ਦਾ ਸਿਰਫ ਹੈ ਜੀ। ਅੱਜ ਕੱਲ੍ਹ ਤਾਂ ਦੀ ਬਣਵਾਈ ਹੈ ਜੀ, ਉਹ ਤਿੰਨ ਹਜ਼ਾਰ ਰੁਪਏ ਦਾ ਮੰਦਿਰ ਹੈ ਜੀ।
ਉਹ ਉਹਦੇ ਨਾਲ ਵਾਲਾ
ਦੋਵੇਂ ਤਿੰਨ ਤਿੰਨ ਹਜ਼ਾਰ ਦੇ ਮੰਦਿਰ ਹੈ ਜੀ।
ਬੜਾ ਵਧੀਆ। ਮੇਰੇ ਹਿਸਾਬ ਨਾਲ ਸ਼ਾਇਦ ਕੋਈ ਡਿਜ਼ਾਈਨ ਬਣਵਾਉਣ ਚਲਾ ਜਾਵੇ ਤਿੰਨ ਹਜ਼ਾਰ ਰੁਪਏ ਲੈ ਲੈਣਗੇ।
ਹਾਂਜੀ, ਦੋ ਹਜ਼ਾਰ ਬਾਈ ਸੌ ਦਾ ਸਿਰਫ ਕਾਰਵਿੰਗ ਦਾ ਖਰਚਾ ਜੀ, ਲਾਈਟਾਂ ਵੀ ਲੱਗੀਆਂ ਹੋਈਆਂ ਜੀ, ਸਭ ਕੁਝ ਬੜਾ ਵਧੀਆ ਬਣਿਆ ਹੋਇਆ ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਅਕਸਰ ਹੀ ਤੁਸੀਂ ਦੇਖਿਆ ਹੋਣਾ ਹੈ, ਕੋਈ ਡਿਜ਼ਾਈਨ ਬਣਵਾਉਣ ਜਾਂਦੇ ਆ ਤੇ ਇੰਨੀ ਤਾਂ ਲੇਬਰ ਲੱਗ ਜਾਂਦੀ ਹੈ।
ਹਾਂਜੀ ਹਾਂਜੀ ਇੰਨੀ ਲੇਬਰ ਲੱਗ ਜਾਂਦੀ ਹੈ।
ਤਿੰਨ ਹਜ਼ਾਰ ਰੁਪਏ ਦਾ ਆ ਜਿਹੜਾ ਵੱਡੇ ਵਾਲਾ, ਤੇ ਛੋਟੇ ਵਾਲਾ ਜਿਹੜਾ ਨਾਲ ਹੈ?
ਹਾਂਜੀ ਹਾਂਜੀ ਤਿੰਨ ਹਜ਼ਾਰ ਰੁਪਏ ਦਾ ਜੀ। ਤੁਹਾਨੂੰ ਇਹਦੇ 'ਚ ਬੜੇ ਸਾਈਜ਼ ਮਿਲ ਜਾਣਗੇ ਜੀ। ਹਾਂਜੀ, ਉਹ ਅਠਾਈ ਸੌ ਦਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਦੁਬਾਰਾ ਕਹਾਂਗਾ ਕੈਮਰਾਮੈਨ ਨੂੰ ਜਿਹੜਾ ਦਿਖਾ ਦੇਵੇ, ਬੜੇ ਹੀ ਅੱਛੇ ਡਿਜ਼ਾਈਨ ਬਣੇ ਹੋਏ ਆ।
ਹਾਂਜੀ, ਅੱਗੇ ਵੀ ਹੈਗੇ ਆ ਜੀ।
ਉੱਪਰ ਜਿਹੜਾ ਓਮ ਗਣੇਸ਼ ਬਣੇ ਹੋਏ ਆ, ਮੇਰੇ ਹਿਸਾਬ ਨਾਲ ਅਗਰ ਇਹ ਹੀ ਬਣਵਾਉਣ ਚਲੇ ਜਾਈਏ ਤਾਂ ਇੰਨੇ ਪੈਸੇ ਉੱਪਰ ਲੱਗ ਜਾਂਦੇ ਆ।
ਇਹ ਖੋਲਾਂਗੇ, ਅੰਦਰ ਅੰਦਰ ਵੀ ਕਾਰਵਿੰਗ ਕੀਤੀ ਹੋਈ ਹੈ ਜੀ, ਅੰਦਰ ਵੀ ਬਣਿਆ ਹੋਇਆ ਜੀ।
ਅੱਛਾ, ਅੰਦਰ ਵੀ ਡਿਜ਼ਾਈਨ ਬਣਿਆ ਹੋਇਆ ਹੈ।
ਹਾਂਜੀ, ਅੰਦਰ ਵੀ ਬਣਿਆ ਹੋਇਆ ਜੀ, ਬਾਹਰ ਨਹੀਂ, ਅੰਦਰ ਹੀ ਬਣਿਆ, ਤੁਹਾਨੂੰ ਦਿਖਾਉਂਦੇ ਆ ਜੀ।
ਤਾਂ ਹੋਰ ਵੀ ਇਹਨਾਂ ਦੇ ਕੋਲ ਸਾਰਾ ਸਮਾਨ।
ਹਾਂਜੀ, ਇਹ ਡਾਈਨਿੰਗ ਹੈ ਜੀ, ਇਹ ਅੰਦਰ ਚਲੀ ਜਾਂਦੀ ਹੈ।
ਤੇ ਇਹ ਕੀ ਡਾਈਨਿੰਗ ਹੈ ਜੀ? ਲੋ ਜੀ, ਆਹ ਦੇਖ ਲਓ ਜੀ, ਜਿਨ੍ਹਾਂ ਕੋਲ ਸਪੇਸ ਘੱਟ ਹੈ, ਸਪੈਸ਼ਲ ਜਿਹੜਾ ਇਹ ਨੀਚੇ ਹੀ ਚਲੇ ਜਾਂਦੇ ਆ।
ਹਾਂਜੀ ਹਾਂਜੀ
ਚੇਅਰ ਦੁਬਾਰਾ ਫਿਰ ਮੈਂ ਕਰਕੇ ਦਿਖਾ ਦੇਣਾ, ਜਿਨ੍ਹਾਂ ਕੋਲ ਸਪੇਸ ਘੱਟ ਹੈ ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਕੋਲ ਜਿਹੜਾ ਆਧੁਨਿਕ ਤਰੀਕੇ ਕਹਿ ਦਾਂਗੇ, ਕਿਉਂਕਿ ਅੱਜ ਕੱਲ ਹਰ ਬੰਦੇ ਕੋਲ ਜਿਹੜਾ ਸਪੇਸ ਘੱਟ ਹੁੰਦਾ ਹੈ ਤਾਂ ਚੇਅਰ ਜਿਹੜੀਆਂ ਨੀਚੇ ਚਲੀਆਂ ਜਾਂਦੀਆਂ।
ਹਾਂਜੀ ਹਾਂਜੀ ਇਹ ਫੋਰ ਸੀ
ਇਹਦੀ ਗੱਲ ਕਰ ਲਈ, ਡਾਈਨਿੰਗ ਟੇਬਲ ਕਿਸ ਲੱਕੜ ਦਾ ਬਣਿਆ ਹੈ?
ਇਹ ਫੋਰ ਸੀਟਡ ਹੈ ਜੀ, ਇਹ ਵੀ ਸਾਰਾ ਸ਼ੀਸ਼ਮ ਵਿੱਚ ਬਣਿਆ ਹੋਇਆ ਜੀ। ਫੁੱਲ ਤੁਹਾਨੂੰ ਗਰੰਟੀ ਦੇਵਾਂਗੇ ਸ਼ੀਸ਼ਮ ਦੀ ਆਏਗੀ, ਅਗਰ ਸ਼ੀਸ਼ਮ ਨਾ ਆਏ ਤਾਂ ਫਿਰ ਵਾਪਸ ਰੱਖ ਲਾਂਗੇ ਜੀ।
ਕਿਉਂਕਿ ਤੁਹਾਡਾ ਖੁਦ ਦਾ ਆਪਦਾ ਹੀ ਕੰਮ ਹੈ ਲੱਕੜ ਦਾ ਵੀ।
ਹਾਂਜੀ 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 ਇਹ ਅਸੀਂ ਲੋਕ ਇਹਦੇ 'ਚ ਜੀ ਬਹੁਤ ਇਹਦੇ ਡਿਫਰੈਂਸ ਹੁੰਦਾ ਲੱਕੜ ਦਾ, ਲੋਕਾਂ ਨੂੰ ਪਤਾ ਨਹੀਂ ਲੱਗਦਾ ਜੀ ਸ਼ੀਸ਼ਮ ਦੀ ਹੈ ਕਿਹੜੀ ਹੈ। ਲੋਕ ਇਹਦੇ ਰੇਸ਼ੇ ਬਣਵਾ ਲੈਂਦੇ ਨੇ, ਖੁਦ ਬਣਾ ਲੈਂਦੇ ਨੇ ਜੀ। ਅੱਜ ਕੱਲ੍ਹ ਬਹੁਤ ਕੁਝ ਚੱਲ ਰਿਹਾ ਜੀ।
ਜੇ ਰੇਟ ਦੀ ਗੱਲ ਕਰ ਲਈਏ ਤਾਂ
ਰੇਟ ਪੱਚੀ ਹਜ਼ਾਰ ਰੁਪਏ, ਦਸ ਪਰਸੈਂਟ ਡਿਸਕਾਊਂਟ ਇਹਦੇ ਤੇ ਵੀ ਕਰ ਦਾਂਗੇ ਜੀ।
ਤਾਂ ਇਹ ਵੀ ਪੱਚੀ ਹਜ਼ਾਰ ਦਾ ਹੈ।
ਤੁਹਾਨੂੰ ਸਾਢੇ ਬਾਈ ਹਜ਼ਾਰ ਰੁਪਏ ਦਾ ਪੈ ਜਾਏਗਾ ਜੀ।
ਅਗਰ ਤੁਸੀਂ ਸ਼ੇਅਰ ਕਰਕੇ ਆ ਰਹੇ ਹੋ ਤਾਂ ਦਸ ਪਰਸੈਂਟ ਜਿਹੜਾ ਡਿਸਕਾਊਂਟ ਤੁਹਾਨੂੰ ਇਹਦੇ ਵਿੱਚ ਮਿਲਣਾ ਹੈ।
ਹੋਰ ਵੀ ਡਿਸਕਾਊਂਟ ਕਰ ਦਾਂਗੇ ਤੁਹਾਨੂੰ ਜੀ। ਹਾਂਜੀ, ਉਹ ਇਹ ਦਸ ਸੀਟਡ ਸੋਫਾ ਹੈ ਜੀ, ਇਹਦਾ ਰੇਟ ਜੀ ਤੀਹ ਹਜ਼ਾਰ ਰੁਪਏ ਹੈ ਜੀ।
ਤਾਂ ਇਹ ਸੋਫਾ ਆ ਗਿਆ ਜੀ, ਇਹ ਕਿੰਨੇ ਸੀਟਰ ਆ ਗਿਆ ਜੀ? ਅੱਛਾ ਜੀ, ਤੀਹ ਹਜ਼ਾਰ ਰੁਪਏ।
ਹਾਂਜੀ, ਇਹ ਤੁਹਾਨੂੰ ਇਹਦੇ 'ਚ ਆਪਾਂ ਵੀ ਡਿਸਕਾਊਂਟ ਕਰ ਦਾਂਗੇ ਜੀ ਹਜ਼ਾਰ ਰੁਪਏ ਦਾ ਜੀ।
ਇਹਦੇ ਉੱਤੇ ਗਲਾਸ ਵੀ ਲਗਾ ਕੇ ਦੋਗੇ ਦੀਵਾਲੀ ਤੱਕਨ?
ਗਲਾਸ ਵੀ ਦੇਵਾਂਗੇ ਦੀਵਾਲੀ ਤੋਂ ਬਾਅਦ ਤੁਹਾਨੂੰ ਨਹੀਂ ਆਫਰ ਮਿਲਣਾ ਜੀ।
ਤਾਂ ਇਹ ਸਿਰਫ ਛੂਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਦੀਵਾਲੀ ਤੱਕਨ ਦਿੱਤੀਆਂ ਜਾ ਰਹੀਆਂ, ਤਾਂ ਉਸ ਤੋਂ ਬਾਅਦ ਆ ਕੇ ਨਾ ਕਹਿਣਾ।
ਦੀਵਾਲੀ ਤੋਂ ਬਾਅਦ ਕੋਈ ਆਵੇ ਮੈਨੂੰ ਆ ਦੇਵਾਂਗੇ, ਮੈਂ ਨਹੀਂ ਦੇ ਸਕਾਂਗਾ ਜੀ, ਪ੍ਰੋਵਾਈਡ ਕਰ ਸਕਦਾ ਜੀ। ਅਗਰ ਕੋਈ ਦੀਵਾਲੀ ਤੋਂ ਪਹਿਲਾਂ ਮੈਨੂੰ ਕੋਈ ਆਰਡਰ ਕਰ ਜਾਵੇ, ਫਿਰ ਮੈਂ ਉਹਨੂੰ ਤਿਆਰ ਕਰਵਾ ਕੇ ਦੇ ਦਾਂਗਾ ਜੀ।
ਕਿੰਨੀ ਸਾਈ ਹੈ ਜਿਹੜੀ ਉਹ ਜਮ੍ਹਾਂ ਕਰਾ ਦੇਣ ਤਾਂ ਉਹਨਾਂ ਨੂੰ ਜਿਹੜਾ ਮਿਲ ਸਕਦਾ? ਮੰਨ ਲਓ ਕਈ ਵਾਰੀ ਕਿਸੇ ਦਾ ਵਿਆਹ ਹੁੰਦਾ ਹੈ ਜਾਂ ਕੁਝ ਹੁੰਦਾ ਹੈ,
ਵੀਹ ਪਰਸੈਂਟ ਜੀ, ਵੀਹ ਪਰਸੈਂਟ ਸਾਈ ਦੇ ਜਾਣ, ਆਪਾਂ ਆਰਡਰ ਦੇ ਦਾਂਗੇ ਤੁਹਾਨੂੰ, ਬਣਵਾ ਦਾਂਗੇ ਜੀ।
ਬਣਵਾ ਕੇ ਦੇ ਦੋਗੇ।
ਹਾਂਜੀ, ਕਸਟਮਾਈਜ਼ ਵੀ ਕਰ ਦਾਂਗੇ ਜੀ।
ਤਾਂ ਤੁਸੀਂ ਸਿਰਫ ਵੀਹ ਪਰਸੈਂਟ ਜਮ੍ਹਾਂ ਕਰਵਾਉਣਾ ਹੈ। ਅਗਰ ਕਲਰ ਕਲਰ ਤੁਹਾਨੂੰ ਕੋਈ ਹੋਰ ਚਾਹੀਦਾ, ਜਿਵੇਂ ਡਬਲ ਕਲਰ ਬਣਾਇਆ ਹੋਇਆ ਹੈ, ਕੋਈ ਵੀ ਕਲਰ ਤੁਹਾਨੂੰ ਚਾਹੀਦਾ ਹੈ ਤਾਂ ਤੁਸੀਂ ਆ ਕੇ ਜਿਹੜਾ ਇੱਥੇ ਵੀਹ ਪਰਸੈਂਟ ਆਪਣੀ ਪੇਮੈਂਟ ਜਮ੍ਹਾਂ ਕਰਵਾਓ, ਤਾਂ ਤੁਹਾਨੂੰ ਉਹੀ ਕਲਰ ਦੇ ਵਿੱਚ ਜਿਵੇਂ ਤੁਸੀਂ ਕਹੋਗੇ ਉਵੇਂ ਤਿਆਰ ਕਰਕੇ ਦੇ ਦਿੱਤਾ ਜਾਏਗਾ।
ਗੱਲ ਚਾਹੀਦਾ ਜੀ।
ਤੇ ਇਹ ਕਿੰਨੇ ਸੀਟਰ ਹੈ ਜੀ?
ਇਹ ਸੈਵਨ ਸੀਟਡ ਜੀ। ਇਹ ਅਠਾਰਾਂ ਹਜ਼ਾਰ ਦੇ ਅੰਦਰ ਦਸ ਪਰਸੈਂਟ ਡਿਸਕਾਊਂਟ ਕਰਾਂਗੇ, ਸਾਢੇ ਸੋਲਾਂ ਹਜ਼ਾਰ ਤੁਹਾਨੂੰ ਪੈ ਜਾਏਗਾ ਜੀ, ਸੋਲਾਂ ਹਜ਼ਾਰ ਰੁਪਏ ਲੱਗ ਪੈ ਜਾਏਗਾ ਜੀ।
ਸੱਤ ਸੀਟਰ। ਇਹ ਸਾਢੇ ਸੋਲਾਂ ਦਾ। ਤਾਂ ਤੁਸੀਂ ਦੇਖ ਸਕਦੇ ਹੋ, ਉਹ ਦਸ ਸੀਟਰ ਆ ਗਿਆ, ਇਹ ਸੱਤ ਸੀਟਰ ਆ ਗਿਆ।
ਸੈਵਨ ਸੀਟਡ ਆ ਗਿਆ ਜੀ। ਹਾਂਜੀ
ਤਾਂ ਇਸ ਦੇ ਨਾਲ ਜਿਹੜੀਆਂ ਸੈਟੀਆਂ ਵੀ ਨੇ ਉਹਦੇ ਦੂਜੀ ਤਰ੍ਹਾਂ ਦੀਆਂ ਬਣਾਈਆਂ ਹੋਈਆਂ।
ਹਾਂਜੀ।
ਤਾਂ ਇਹ ਕਿਹੜੀ ਲੱਕੜ ਚ ਆ ਗਿਆ ਜੀ ਇਹ?
ਇਹ ਇਹ ਸ਼ੀਸ਼ਮ ਦੀ ਲੱਕੜ 'ਚ ਆ ਗਿਆ ਜੀ, ਕਿਹਨੂੰ ਕਾਲੀ ਟਾਲੀ ਕਹਿੰਦੇ ਆ ਜੀ।
ਅੱਛਾ ਜੀ, ਕਾਲੀ ਟਾਲੀ।
ਹਾਂਜੀ, ਇਹ ਉਹਦੇ 'ਚ ਬਣਿਆ ਜੀ। ਇਹ ਪੈਂਤੀ ਹਜ਼ਾਰ ਰੁਪਏ ਦਾ ਸੈੱਟ ਹੈ ਜੀ। ਇਹਦੇ ਤੁਹਾਨੂੰ ਦਸ ਪਰਸੈਂਟ ਡਿਸਕਾਊਂਟ ਕਰਾਂਗੇ। ਅਗਰ ਕੋਈ ਲੋਕ ਟੇਬਲ ਨਹੀਂ ਲੈਣਾ ਚਾਹੁੰਦਾ, ਦਸ ਹਜ਼ਾਰ ਰੁਪਏ ਦੇ 'ਚ ਵੀ ਛੂਟ ਹੋ ਜਾਏਗੀ ਜੀ ਤੁਹਾਨੂੰ।
ਦਸ ਹਜ਼ਾਰ ਰੁਪਏ ਦਾ ਟੇਬਲ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ। ਇਹ ਸਾਰਾ ਸ਼ੀਸ਼ਮ ਦੀ ਲੱਕੜ ਦਾ ਬਣਿਆ ਹੋਇਆ ਜੀ। ਇਹ ਹੈਵੀ ਕਿੰਨਾ, ਚੱਕ ਕੇ ਦੇਖੋ ਜੀ। ਇਹਦੀ ਤੁਹਾਨੂੰ ਪੰਜਾਹ ਸਾਲ ਗਰੰਟੀ ਦੇ ਦਾਂਗੇ ਜੀ, ਇਹਨੂੰ ਕੁਝ ਹੋ ਜਾਵੇ ਤਾਂ ਜੀ।
ਬਹੁਤ ਭਾਰਾ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਖਰਾਬ ਹੋਣਾ ਹੀ ਨਹੀਂ ਜੀ।
ਤੇ ਪੰਜਾਹ ਸਾਲ ਵੀ ਨਹੀਂ ਖਰਾਬ ਹੁੰਦਾ, ਬਸ ਇਹਨੂੰ ਪੋਲਿਸ਼ ਕਰਵਾਉਂਦੇ ਰਹੋ।
ਹਮ ਦੁਬਾਰਾ ਪੋਲਿਸ਼ ਕਰਾਉਂਗੇ, ਨਵਾਂ ਬਣ ਜਾਣਾ ਜੀ।
ਤਾਂ ਇਹ ਤੁਸੀਂ ਤੁਹਾਨੂੰ ਦੁਬਾਰਾ ਬੈੱਡ ਵੀ ਦਿਖਾ ਦਈਏ ਤਾਂ ਪਿੱਛੇ ਵੀ।
ਹਾਂਜੀ ਹਾਂਜੀ ਹਾਂਜੀ। ਅੱਜ ਕੱਲ੍ਹ ਲੋਕ ਗ੍ਰੇ ਕਲਰ ਬਹੁਤ ਪਸੰਦ ਕਰ ਰਹੇ ਆ ਜੀ। ਆ ਗ੍ਰੇ 'ਚ ਬੈੱਡ ਬਣਿਆ ਜੀ।
ਤਾਂ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਜ਼ਰੂਰ ਕਰੋ, ਆ ਕੇ ਇੱਥੇ ਵੈਰਾਈਟੀ ਦੇਖੋ, ਬੜੀ ਅੱਛੀ ਜਿਹੜੀ ਵੈਰਾਈਟੀ ਇੱਥੇ ਮਿਲ ਰਹੀ ਹੈ। ਬੈੱਡ ਵੀ ਦਿਖਾ ਰਹੇ ਆ ਤੁਹਾਨੂੰ, ਸਾਰੀਆਂ ਆਈਟਮਾਂ ਜਿਹੜੀਆਂ ਦਿਖਾ ਰਹੇ ਆ। ਤਾਂ ਕਈ ਵਾਰੀ ਕਈਆਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਹੈ ਵੀ ਪਤਾ ਨਹੀਂ ਯਾਰ ਬੈੱਡ ਕਿੱਦਾਂ ਦਾ ਹੋਏਗਾ, ਕਿੱਦਾਂ ਦਾ ਨਹੀਂ। ਤਾਂ ਲਾਈਵ ਹੀ ਤੁਹਾਨੂੰ ਜਿਹੜਾ ਅਸੀਂ ਦਿਖਾ ਵੀ ਦਿੰਨੇ ਆ ਕਿ ਬੈੱਡ ਜਿਹੜਾ ਬਹੁਤ ਮਜ਼ਬੂਤ ਹੈ। ਤਾਂ ਲਗਭਗ ਮੇਰਾ ਅੱਗੇ ਮੈਂ ਆਪਦੀ ਉਮਰ ਵੀ ਦੱਸੀ, ਤਾਂ ਅੱਜ weight ਵੀ ਦੱਸ ਦਿੰਦਾ, ਨੱਬੇ ਕੇਜੀ ਦੇ ਕਰੀਬ ਮੇਰਾ weight ਹੈ। ਤੇ ਇਸ ਦੇ ਉੱਪਰ ਮੈਂ ਛਲਾਂਗਾ ਵੀ ਲਗਾ ਲਈਆਂ। ਤਾਂ ਬਹੁਤ ਹੀ ਵਧੀਆ ਜਿਹੜੀ ਵੈਰਾਈਟੀ ਯੂਜ਼ ਕੀਤੀ ਗਈ ਹੈ। ਤਾਂ ਤੁਸੀਂ ਇੱਧਰ ਆ ਸਕਦੇ ਹੋ, ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜਾ ਦਿਖਾ ਦੇਵੇ। ਇਸ ਦੇ ਵਿੱਚ ਜਿਹੜੇ ਉਹ ਫੋਕੇ ਬੋਰਡ ਨਹੀਂ ਯੂਜ਼ ਕੀਤੇ ਗਏ, ਪਲਾਈ ਯੂਜ਼ ਕੀਤੀ ਗਈ ਹੈ।
ਹਾਂਜੀ
ਤਾਂ ਇਸ ਕਰਕੇ ਥੋੜੇ ਰੇਟ ਨੇ, ਤਾਂ ਕਿਉਂਕਿ ਲੋਕ ਸਮਝ ਲੈਂਦੇ ਆ ਵੀ ਪਤਾ ਨਹੀਂ ਯਾਰ ਰੇਟ ਉਲਟਾ ਜ਼ਿਆਦਾ ਦੱਸ ਰਹੇ ਹੈ। ਅਗਰ ਚੰਗੀ ਕੁਆਲਿਟੀ ਲਵਾਂਗੇ ਤਾਂ ਰੇਟ ਤਾਂ ਲੱਗਦੇ ਹੀ ਲੱਗਦੇ ਆ, ਘਰੇ ਵੀ ਤਿਆਰ ਕਰਵਾਵਾਂਗੇ ਤਾਂ ਇਸ ਤੋਂ ਜ਼ਿਆਦਾ ਆਪਾਂ ਨੂੰ ਜਿਹੜੇ ਪੈਸੇ ਲੱਗਦੇ ਆ, ਕਿਉਂਕਿ ਲੇਬਰ ਵੀ ਜਿਹੜੀ ਜ਼ਿਆਦਾ ਲੱਗਦੀ ਹੈ। ਇਹਨਾਂ ਦੇ ਕੋਲ ਰੈਗੂਲਰ ਹੁੰਦੇ ਆ ਆਪਦੇ ਬੰਦੇ, ਤਾਂ ਉਹ ਜਿਵੇਂ ਬੈੱਡ ਤਿਆਰ ਕਰਦੇ ਰਹਿੰਦੇ ਆ, ਇਹਨਾਂ ਦੇ ਕੋਲ ਕੋਈ ਵੇਸਟੇਜ ਨਹੀਂ ਹੁੰਦੀ। ਆਪਾਂ ਘਰੇ ਬਣਵਾਣੇ ਆ, ਆਪਣੀ ਸਨਮਾਈਕਾ ਵੇਸਟੇਜ ਚਲੀ ਜਾਂਦੀ ਹੈ, ਪਲਾਈ ਚਲੇ ਜਾਂਦੇ ਆ, ਬੋਰਡ ਚਲੇ ਜਾਂਦੇ ਆ, ਤਾਂ ਇਹਨਾਂ ਦਾ ਹਰੇਕ ਪਾਸੇ ਜਿਹੜਾ ਯੂਜ਼ ਹੋ ਜਾਂਦਾ ਹੈ, ਐਸੇ ਕਰਕੇ ਜਿਹੜੇ ਰੇਟ ਘੱਟ ਦਿੱਤੇ ਜਾਂਦੇ ਆ ਜੀ। ਅੱਗੇ ਆ ਜਾਓ ਆਸ਼ੀਸ਼ ਜੀ।
ਹਾਂਜੀ ਹਾਂਜੀ।
ਤਾਂ ਆਹ ਬੈੱਡ ਜਿਹੜਾ ਇਹ ਛੋਟਾ ਲੱਗ ਰਿਹਾ ਥੋੜਾ ਜਿਹਾ,
ਇਹ ਬੈੱਡ ਜੀ ਛੇ ਫੁੱਟ ਬੈੱਡ ਕਹਿੰਦੇ ਜੀ ਇਹਨੂੰ। ਬਾਕੀ ਬਾਕੀ ਦਾ ਹਾਂਜੀ ਸੇਮ ਸਾਈਜ਼ ਹੁੰਦਾ ਜੀ।
ਛੇ ਬਾਈ ਛੇ ਦਾ।
ਪਿੱਛੋਂ ਦੀ ਜੇ ਢੋਹ ਛੋਟੀ ਹੋ ਜਾਂਦੀ, ਛੇ ਹੋ ਜਾਂਦੀ, ਸੈਟੀਆਂ ਨਹੀਂ ਹੁੰਦੀਆਂ। ਇਹ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦਾ ਬੈੱਡ ਦੇ ਦਾਂਗੇ ਜੀ, ਦਸ ਪਰਸੈਂਟ ਡਿਸਕਾਊਂਟ ਇਹਦੇ ਤੇ ਕਰ ਦਾਂਗੇ ਜੀ।
ਤੇ ਇਹਦੀ ਗੱਲ ਕਰ ਰਹੀ ਹੈ ਰੇਟ ਦੀ,
ਪਰ ਹਾਂਜੀ, ਤੁਹਾਨੂੰ ਸਾਢੇ ਤੇਰਾਂ ਹਜ਼ਾਰ ਰੁਪਏ ਦਾ ਇਹ ਬੈੱਡ ਪੈ ਜਾਏਗਾ।
ਇਹਦੇ ਪੰਦਰਾਂ ਹਜ਼ਾਰ ਵਾਲੇ ਤੇ ਵੀ। ਤੇ ਗੱਦਾ ਜੀ
ਗੱਦਾ ਨਹੀਂ ਇਹਦੇ ਨਾਲ ਦੇਵਾਂਗੇ ਜੀ। ਕੋਈ ਸਾਢੇ ਤੇਰਾਂ ਹਜ਼ਾਰ ਦਾ ਚੈਲੰਜ ਰੇਟ ਦਿੰਦੇ ਆ ਜੀ, ਕੋਈ ਤੁਹਾਨੂੰ ਦੇ ਦੇ ਜੀ।
ਸਾਢੇ ਤੇਰਾਂ ਹਜ਼ਾਰ ਰੁਪਏ ਦਾ ਬੈੱਡ ਪੈਣਾ। ਮੈਂ ਕਹਾਂਗਾ ਕੈਮਰਾਮੈਨ ਨੂੰ ਡਿਜ਼ਾਈਨ ਦਿਖਾ ਦੇਵੇ, ਪਿੱਛੇ ਪੂਰੀ ਗੱਦੀ ਦੇ ਨਾਲ ਜਿਹੜਾ ਕਵਰ ਕੀਤਾ ਹੋਇਆ ਹੈ, ਬੈਕ ਜਿਹੜੀ ਇਹਦੀ ਬਣਾਈ ਹੋਈ ਹੈ।
ਇਹਦੇ 'ਚ ਅੱਗੇ ਵੀ ਇੱਕ ਡਿਜ਼ਾਈਨ ਪਿਆ ਜੀ।
ਤਾਂ ਇੱਕ ਆਹ ਬੜਾ ਸੋਹਣਾ ਲੱਗ ਰਿਹਾ, ਇਹਦੇ ਉੱਪਰ ਉਹ ਲਗਾਈਆਂ ਹੋਈਆਂ ਲਾਈਟਾਂ ਲੂਈਟਾਂ ਜੀ।
ਹਾਂਜੀ, ਲਾਈਟਾਂ ਲਗਾਈਆਂ ਹੋਈਆਂ ਜੀ। ਇਹ ਇਹਦੇ ਤੇ ਤਿੰਨ ਰੰਗ ਨੇ ਲਾਈਟ ਜੀ।
ਅੱਛਾ ਜੀ,
ਇੱਕ ਗੋਲਡਨ ਹੈ, ਵਾਈਟ ਹੈ, ਇੱਕ ਮਿਕਸ ਕਲਰ ਹੈ ਜੀ।
ਇਹ ਨੌ ਨੌ ਫੁੱਟ ਵਾਲਾ ਆ ਗਿਆ ਜੀ।
ਹਾਂਜੀ, ਇਹ ਵੀ ਨੌ ਫੁੱਟ ਹੈ ਜੀ ਬੈੱਡ।
ਤੇ ਇਹਦੀ ਰੇਟ ਦੀ ਗੱਲ ਕਰ ਰਹੇ ਤਾਂ
ਅਈਓ ਰੇਟ ਜੀ ਪੱਚੀ ਹਜ਼ਾਰ ਰੁਪਇਆ, ਦਸ ਪਰਸੈਂਟ ਡਿਸਕਾਊਂਟ, ਨਾਲ ਗੱਦੇ ਦੇਵਾਂਗੇ ਜੀ।
ਗੱਦਾ ਨਾਲ, ਤਾਂ ਫਿਰ ਲੋਕੀ ਆ ਹੀ ਲੈਣਗੇ ਜੀ, ਉਹ ਤਾਂ ਛੋਟਾ ਲੈਣਾ ਹੀ ਨਹੀਂ।
ਹਾਂਜੀ ਹਾਂਜੀ, ਸੇਮ ਕਲਰ। ਫਿਰ ਆਹ ਹਾਂਜੀ ਹਾਂਜੀ, ਗੱਲ ਉਹੀ ਹੋ ਗਈ ਜੀ। ਹਾਂਜੀ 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 ਹਾਂਜੀ
ਨਾਲੇ ਵੱਡਾ ਬੈੱਡ ਮਿਲ ਰਿਹਾ, ਨਾਲੇ ਗੱਦਾ ਫ੍ਰੀ ਮਿਲ ਰਿਹਾ, ਉਹਦੇ ਤੇ ਪੰਜ ਛੇ ਹਜ਼ਾਰ ਉਹਨਾਂ ਨੂੰ ਗੱਦੇ ਤੇ ਲਾਣਾ ਪਏਗਾ।
ਹਾਂਜੀ ਹਾਂਜੀ।
ਤਾਂ ਹੋਰ ਵੀ ਤੁਸੀਂ ਬੈੱਡ ਦੇਖ ਸਕਦੇ ਹੋ, ਤਾਂ ਅੱਗੇ ਸੋਫੇ ਹੋਰ ਵੀ ਆ ਗਏ ਐ।
ਸੋਫੇ ਹੈ ਜੀ।
ਬਾਕੀ ਤੁਸੀਂ ਇੱਥੇ ਆ ਕੇ ਵਿਜ਼ਿਟ ਆ ਕੇ ਵੀ, ਕਿਉਂਕਿ ਵੀਡੀਓ ਜਿਹੜੀ ਜ਼ਿਆਦਾ ਵੱਡੀ ਹੋ ਜਾਏਗੀ, ਤਾਂ ਇੱਥੇ ਆ ਕੇ ਤੁਸੀਂ ਵਿਜ਼ਿਟ ਕਰੋ, ਤੁਹਾਨੂੰ ਵਾਜਬ ਰੇਟਾਂ ਦੇ ਉੱਪਰ ਜਿਹੜਾ ਹਰੇਕ ਵੈਰਾਈਟੀ ਮਿਲੇਗੀ।
ਹਾਂਜੀ
ਤਾਂ ਤੁਸੀਂ ਸੋਫਿਆਂ ਦੇ ਕਲਰ ਵੀ ਦੇਖ ਸਕਦੇ ਹੋ,
ਹਾਂਜੀ, ਕਰੀਮ ਕਲਰ 'ਚ ਹੈ, ਆਫ ਵਾਈਟ ਕਲਰ ਹੈ ਜੀ। ਇਹ ਲੋਕ ਅੱਜ ਕੱਲ੍ਹ ਲੋਕ ਪਸੰਦ ਕਰਦੇ ਆ, ਇਹਦੀ ਸੰਭਾਲ ਰੱਖਣੀ ਪੈਂਦੀ ਹੈ, ਪਰ ਸੋਹਣਾ ਬਹੁਤ ਲੱਗਦਾ ਜੀ। ਫੁੱਲ ਹੈਵੀ ਵਿੱਚ ਬਣਿਆ ਹੈ ਜੀ। ਲੋਕ ਉੱਪਰ ਅੱਧੇ ਨੇ ਜੀ ਪਤਲੀ ਜੀ ਗੱਤਾ ਲਾ ਦਿੰਦੇ ਜੀ, ਅਸੀਂ ਪਲਾਈ ਲਾਈ ਹੋਈ ਹੈ ਜੀ, ਕੁਛ ਨਹੀਂ ਇਹਨੂੰ ਹੁੰਦਾ ਜੀ। ਇਹ ਤੁਹਾਨੂੰ ਇਹ ਵੀ ਰੇਟ ਹੋਈ ਸੇਮ ਰੇਟ ਮਿਲ ਜਾਏਗਾ ਜਿਹੜਾ ਰੇਟ ਉਹ ਹੈਗਾ ਜੀ।
ਕਿਉਂਕਿ ਤੁਹਾਡਾ ਖੁਦ ਮੈਨੂੰ ਲੱਗਦਾ ਸ਼ਾਇਦ ਤੁਹਾਡੇ ਦਾਦਾ ਜੀ ਦੇ ਟਾਈਮ ਤੋਂ ਜਿਹੜਾ ਲੱਕੜਾਂ ਦਾ ਕੰਮ ਤੁਹਾਡਾ ਆਰਾ ਵੀ ਜਿਹੜਾ ਫੇਮਸ ਹੈ,
ਹਾਂਜੀ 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 ਆਪ ਮੈਨੂਫੈਕਚਰ ਕਰਦੇ ਹਾਂ ਜੀ। ਹਾਂਜੀ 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 ਅਸੀਂ ਆਪ ਮੈਨੂਫੈਕਚਰ ਕਰਦੇ ਹਾਂ ਜੀ, ਸਾਨੂੰ ਕਿਸੇ ਕੋਲ ਪਰਚੇਸ ਕਰਨ ਦੀ ਲੋੜ ਨਹੀਂ ਹੁੰਦੀ ਜੀ। ਆ ਹਾਂਜੀ, ਆ ਹੁਣ ਮੰਦਿਰ ਇਹ ਤੁਹਾਨੂੰ ਦਿਖਾ ਰਹੇ ਸੀ ਜੀ, ਮੰਦਿਰ ਸਾਈਜ਼ ਇਹ ਵੀ ਹੈਗਾ ਜੀ, ਸਾਈਜ਼ ਤੁਹਾਨੂੰ ਹੋਰ ਮਿਲ ਜਾਣਗੇ ਜੀ, ਇਹਦੇ ਤੁਹਾਨੂੰ ਹੋਰ ਸਾਈਜ਼ ਬੜੇ ਮਿਲ ਜਾਣਗੇ।
ਲੱਕੜ ਵੀ ਤੁਹਾਡੀ ਆਪਦੀ, ਸਭ ਕੁਝ ਆਪਦਾ ਹੈ। ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ, ਪਿੱਛੇ ਉਹ ਜਿਹੜੇ ਮੰਦਿਰ ਹੈ ਉਹਨਾਂ ਦੇ ਵੀ ਬੈਕਗ੍ਰਾਉਂਡ ਤੇ ਐਵੇਂ ਬਣਿਆ ਹੋਇਆ ਜੀ।
ਹਾਂਜੀ, ਐਵੇਂ ਕੀਤਾ ਐਵੇਂ ਕੀਤਾ ਹੋਏਗਾ ਜੀ, ਲਾਈਟ ਲੱਗੀ ਹੋਏਗੀ।
ਤੇ ਜੇ ਇਹਦੀ ਰੇਟ ਦੀ ਗੱਲ ਕਰ ਲਈਏ ਤਾਂ
ਹਾਂਜੀ, ਇਹ ਰੇਟ ਹੈਗਾ ਜੀ ਅੱਠ ਹਜ਼ਾਰ ਰੁਪਏ ਜੀ।
ਅੱਠ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ ਹਾਂਜੀ
ਤਾਂ ਮੇਰੇ ਹਿਸਾਬ ਨਾਲ ਉਹ ਇੱਕ ਲੱਕੜ ਜੀ ਬਣਵਾਉਣ ਜਾਂਦੇ ਆ, ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਰੁਪਏ ਲੈ ਲੈਂਦੇ ਡਿਜ਼ਾਈਨ ਬਣਾਉਣ ਦੇ ਹੀ।
ਜੀ, ਇਹਦੇ ਡਿਜ਼ਾਈਨ ਡਿਜ਼ਾਈਨ ਤੇ ਚਾਰ ਹਜ਼ਾਰ ਰੁਪਏ ਲੱਗ ਜਾਂਦਾ ਜੀ।
ਤਾਂ ਇਹ ਲਾਈਟਾਂ ਲੂਈਟਾਂ ਵੀ ਕੁਝ ਲੱਗੀਆਂ ਹੋਈਆਂ
ਲਾਈਟਾਂ ਵੀ ਲੱਗੀਆਂ ਪਿੱਛੇ, ਬਹੁਤ ਸੋਹਣੀ ਲੱਗੀ, ਕਹੋਗੇ ਚਲਾ ਕੇ ਦਿਖਾ ਦਿੰਦੇ ਜੀ ਤੁਹਾਨੂੰ।
ਦੇਖ ਸਕਦੇ ਹੋ, ਕਿਉਂਕਿ ਹਮੇਸ਼ਾ ਹੀ ਜਿਹੜਾ ਹੁੰਦਾ ਹੈ ਇੱਕ ਪੋਜ਼ਿਟਿਵ ਵੇਵ ਆਉਂਦੀ ਹੈ ਮੰਦਿਰ ਦੇ ਵਿੱਚ, ਤਾਂ ਇਸ ਨੂੰ ਦੇਖ ਕੇ ਵੀ ਤੁਹਾਨੂੰ ਕਿਤੇ ਨਾ ਕਿਤੇ ਤੁਸੀਂ ਦੇਖੋਗੇ ਤਾਂ ਪੋਜ਼ਿਟਿਵ ਵੇਵ ਇੱਕ ਆਏਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਅੱਛਾ ਡਿਜ਼ਾਈਨ ਬਣਾਇਆ ਹੋਇਆ, ਕਿੰਨੀ ਅੱਛੀ ਜਿਹੜੀ ਇਸ ਦੀ ਲਾਈਟਿੰਗ ਕੀਤੀ ਗਈ ਹੈ। ਤਾਂ ਇਹ ਅਲਮਾਰੀ ਵੀ ਕੁਝ ਲੱਗ ਰਹੀ ਹੈ ਕਿ ਲੋਹੇ ਵਾਲੀ ਹੈ ਜੀ?
ਹਾਂਜੀ, ਇਹ ਲੋਹੇ ਵਾਲੀ ਅਲਮਾਰੀ ਹੈ ਜੀ। ਇਹਦਾ ਸਾਈਜ਼ ਹੈ ਜੀ ਪੰਜ ਬਾਈ ਸੱਤ ਜੀ।
ਤੇ ਇਹਦੀ ਜੇ ਰੇਟ ਦੀ ਗੱਲ?
ਅੰਦਾ ਅੰਦਾ weight ਹੈ ਜੀ ਇੱਕ ਕੁਆਂਟਲ ਪੂਰਾ ਜੀ, ਸੌ ਕੇ ਜੀ ਹੋਏਗਾ ਜੀ।
ਇੱਕ ਕੁਇੰਟਲ
ਹਾਂਜੀ, ਚੈਲੰਜ ਹੋਏਗਾ ਜੀ, ਸੌ ਕੁਆਂਟਲ ਪੂਰਾ ਮਿਲੇਗਾ ਨਾ ਹੋਏ ਤਾਂ।
ਸੌ ਕੇਜੀ
ਹਾਂਜੀ ਹਾਂਜੀ, ਸੌ ਕਿਲੋ ਜੀ ਪੂਰਾ ਮਿਲੇਗਾ ਅੰਦਾ ਜੀ ਪੂਰਾ ਜੀ। ਇਹਦਾ ਰੇਟ ਹੈ ਜੀ ਸਾਢੇ ਸਤਾਰਾਂ ਹਜ਼ਾਰ ਰੁਪਇਆ ਜੀ, ਦਸ ਪਰਸੈਂਟ ਡਿਸਕਾਊਂਟ ਇਹਦੇ ਕਰ ਦਾਂਗੇ ਜੀ।
ਸਾਢੇ ਸਤਾਰਾਂ ਇਹਦੇ ਤੇ ਵੀ ਮਿਲ ਜਾਏਗਾ।
ਹਾਂਜੀ ਹਾਂਜੀ, ਦੇ ਦਾਂਗੇ ਜੀ ਤੁਹਾਨੂੰ ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਅਗਰ ਲੋਹੇ ਦੀ ਅਲਮਾਰੀ ਲੈਣੀ ਹੈ, ਕਈਆਂ ਨੂੰ ਹੁੰਦਾ ਯਾਰ ਨਹੀਂ ਆ ਬੋਰਡ ਵਾਲੀ ਨਹੀਂ ਲੈਣੀ, ਲੌਂਗ ਲਾਈਫ ਵਾਲੀ ਲੈਣੀ ਹੈ, ਤਾਂ ਇਹ ਤੁਸੀਂ ਅਲਮਾਰੀ ਲੈ ਸਕਦੇ ਹੋ।
ਨਾਲੇ
ਇਸ ਦਾ weight ਜਿਹੜਾ ਕਹਿ ਰਹੇ ਨੇ ਇੱਕ ਕੁਇੰਟਲ weight ਹੈ ਇਸ ਦਾ ਜੀ, ਸੌ ਕਿਲੋ।
ਨਾਲੇ ਅੰਦਰ ਕੋਈ ਸਕ੍ਰੈਚ ਮਨ ਸਕ੍ਰੈਚ ਨਹੀਂ, ਬੱਟੀ ਵਾਲਾ ਪੇਂਟ ਹੈ ਜੀ, ਵਧੀਆ ਪੇਂਟ ਹੈ ਜੀ, ਕੋਈ ਅੰਦਰ ਚ ਉਹ ਨਹੀਂ ਹੈਗਾ ਸਪਰੇਅ ਮਾਰੀ ਹੋਈ ਹੈ।
ਅੱਛਾ, ਸਕ੍ਰੈਚ ਵੀ ਨਹੀਂ ਪੈਂਦਾ।
ਹਾਂਜੀ ਹਾਂਜੀ, ਦਾਣੇ ਦਾਣੇ ਦੇਖੋ ਦਿਖ ਰਿਹਾ ਜੀ।
ਅੱਛਾ ਜੀ।
ਹਾਂਜੀ,
ਤਾਂ ਟੇਬਲ ਵੀ ਤੁਸੀਂ ਦੇਖ ਸਕਦੇ ਹੋ। ਇਹ ਸਰ ਟੇਬਲ ਦੇ ਵਿੱਚ ਕੀ ਹੈ? ਇਹ ਕੋਈ ਟਾਇਲ ਵਗੈਰਾ ਜਾਂ ਡਿਜ਼ਾਈਨ ਬਣਿਆ ਹੋਇਆ ਜੀ?
ਨਹੀਂ, ਇਹ ਸ਼ੀਸ਼ਾ ਹੈ ਜੀ, ਸ਼ੀਸ਼ੇ ਉੱਤੇ ਜੀ ਪਿੱਛੇ ਜੀ ਸਟਿੱਕਰ ਲੱਗਿਆ ਹੋਇਆ ਜੀ।
ਅੱਛਾ, ਇਹ ਲੱਗ ਐਵੇਂ ਰਿਹਾ ਜਿਵੇਂ ਟਾਇਲ ਰੱਖ ਦਿੱਤੀ ਹੋਵੇ ਉੱਤੇ।
ਹਾਂਜੀ ਹਾਂਜੀ, ਇਹ ਤੁਹਾਨੂੰ ਪੂਰਾ ਹਾਂਜੀ ਹਾਂਜੀ ਲੱਗ ਰਿਹਾ ਟਾਇਲ ਲੱਗੀ, ਸ਼ੀਸ਼ੇ ਸਟਿੱਕਰ ਲੱਗਿਆ ਹੋਇਆ ਜੀ। ਇਹ ਵੀ ਵਧੀਆ ਬੋਰਡ 'ਚ ਬਣਿਆ ਹੋਇਆ, ਹੈਵੀ ਬਣਿਆ ਹੋਇਆ ਜੀ। ਨੀਚੇ ਆ ਦਰਾਜ ਬਣੀ ਹੋਈ ਹੈ, ਤੁਹਾਨੂੰ ਪੂਰਾ ਪੱਲਾ, ਜੋ ਮਰਜ਼ੀ ਸਮਾਨ ਰੱਖੋ।
ਕੋਈ ਡਰਾਈ ਫਰੂਟ ਘਰ ਰਿਸ਼ਤੇਦਾਰ ਆਇਆ ਤਾਂ ਉਹਦੇ ਰੱਖਣ ਵਾਸਤੇ।
ਹਾਂਜੀ ਹਾਂਜੀ, ਜੋ ਮਰਜ਼ੀ ਰੱਖੋ ਜੀ। ਹਾਂਜੀ ਹਾਂਜੀ, ਇਹਦਾ ਰੇਟ ਹੈ ਪੰਜ ਹਜ਼ਾਰ ਰੁਪਇਆ ਜੀ, ਸਿਰਫ ਪੰਜ ਹਜ਼ਾਰ ਰੁਪਇਆ ਜੀ, ਦਸ ਪਰਸੈਂਟ ਡਿਸਕਾਊਂਟ, ਪੰਤਾਲੀ ਸੌ ਰੁਪਏ ਤੁਹਾਨੂੰ ਪੈ ਜਾਏਗਾ ਜੀ।
ਤਾਂ ਇਹ ਟੇਬਲ ਤੁਹਾਨੂੰ ਜਿਹੜਾ ਦਸ ਪਰਸੈਂਟ ਡਿਸਕਾਊਂਟ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਆਓਗੇ ਤਾਂ ਡਿਸਕਾਊਂਟ ਮਿਲਣਾ ਹੈ।
ਹਾਂਜੀ ਹਾਂਜੀ,
ਇੱਥੇ ਆ ਕੇ ਤੁਹਾਨੂੰ ਦਿਖਾਣਾ ਵੀ ਪੈਣਾ ਪਹਿਲਾਂ।
ਆਂਦੇ ਤੁਹਾਨੂੰ ਤਿੰਨ ਚਾਰ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ, ਉੱਪਰ ਪਿਆ ਸਾਡੇ ਕੋਲ।
ਤਾਂ ਆਹ ਟੇਬਲ ਕੀ ਕੀਤਾ ਜੀ?
ਇਹ ਟਾਹਲੀ ਵਾਲਾ ਜੀ ਜਿਹੜਾ ਤੁਹਾਨੂੰ ਅੱਗੇ ਦਿਖਾਇਆ ਸੀ ਜੀ, ਸ਼ੀਸ਼ਮ ਦੀ ਵੁੱਡ ਵਿੱਚ।
ਤੇ ਇਹ ਇਕੱਲਾ ਟੇਬਲ ਕਿਸੇ ਨੇ ਲੈਣਾ ਹੋਵੇ ਤਾਂ?
ਇਹ ਤੁਹਾਨੂੰ ਦਸ ਹਜ਼ਾਰ ਰੁਪਏ ਟੇਬਲ, ਦਸ ਪਰਸੈਂਟ ਡਿਸਕਾਊਂਟ ਦੇ ਕਰ ਦਾਂਗੇ ਜੀ ਤੁਹਾਨੂੰ।
ਤਾਂ ਤੁਹਾਨੂੰ ਅੰਦਰ ਪ੍ਰੋਡਕਟ ਵੀ ਦਿਖਾ ਦਿੱਤੇ ਸਾਰੇ, ਅਲਮਾਰੀ, ਬੈੱਡ, ਇਲੈਕਟ੍ਰੋਨਿਕ ਦਾ ਸਮਾਨ ਵੀ। ਤਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਨਾਲੋਂ ਇੱਕ ਹੋਰ ਨਵੀਂ ਸਰਵਿਸ ਵੀ ਸ਼ੁਰੂ ਕਰ ਦਿੱਤੀ ਗਈ ਹੈ ਮੋਬਾਈਲ ਦੀ ਵੀ।
ਹਾਂਜੀ, ਮੋਬਾਈਲ।
ਜੀ ਸਰ, ਕੀ ਕਹੋਗੇ, ਇਹ ਕਿਵੇਂ ਆਇਆ ਵੀ ਆਪਾਂ ਜਿਹੜਾ ਨਾਲ ਇਹ ਵੀ ਸ਼ੁਰੂ ਕਰ ਦਈਏ ਮੋਬਾਈਲਾਂ ਦਾ ਵੀ?
ਹਾਂਜੀ ਹਾਂਜੀ। ਇਹ ਜੀ ਵੈਸੇ ਥੋਟ ਆਇਆ ਕਿ ਨਾਲ ਇਹ ਵੀ ਕਰ ਲਈਏ ਜੀ, ਕਿਉਂਕਿ ਫਰਨੀਚਰ ਦਾ ਕੰਮ ਹੁੰਦਾ ਜੀ, ਪੂਰੇ ਸਾਲ ਦਾ ਨਹੀਂ ਕੰਮ ਹੁੰਦਾ, ਛੇ ਮਹੀਨੇ ਕੰਮ ਹੁੰਦਾ, ਛੇ ਮਹੀਨੇ ਘੱਟ ਜਾਂਦਾ ਜੀ। ਫਿਰ ਨਾਲ ਅਸੀਂ ਕਦੇ ਮੋਬਾਈਲਸ ਵੀ ਰੱਖ ਲਈਏ ਜੀ। ਇਸ ਲਈ ਅਸੀਂ ਮੋਬਾਈਲ ਸਾਰੇ ਅਸੀਂ ਓਪੋ ਦੇ, ਤੁਹਾਨੂੰ ਹਰੇਕ ਪ੍ਰੋਡਕਟ ਮਿਲੇਗਾ ਜੀ, ਜੋ ਮਰਜ਼ੀ ਤੁਹਾਨੂੰ ਚਾਹੀਦਾ ਹੋਵੇ। ਬਜਾਜ ਫਾਈਨਾਂਸ 'ਤੇ ਵੀ ਅਸੀਂ ਕਰ ਦਾਂਗੇ ਜੀ, ਐਚ ਡੀ ਵੀ, ਬਜਾਜ ਫਾਈਨਾਂਸ, ਜੋ ਵੀ ਹੈ ਤੁਹਾਨੂੰ ਫਾਈਨਾਂਸ 'ਤੇ ਦੇ ਦਾਂਗੇ ਜੀ। ਤੁਹਾਨੂੰ ਹਰੇਕ ਪ੍ਰੋਡਕਟ ਮਿਲ ਜਾਏਗਾ, ਦੇਖ ਲਓ ਜੀ।
ਤਾਂ ਦੀਵਾਲੀ ਦੇ ਉੱਪਰ ਕੁਝ ਨਾਲ ਇਹਨਾਂ ਦੇ ਗਿਫਟ ਵੀ ਦੇ ਰਹੇ ਹੋ?
ਹਾਂਜੀ, ਨਾਲ ਗਿਫਟ ਰੱਖੇ ਹੋਏ ਜੀ, ਕੁਛ ਨਾ ਕੁਛ ਤਾਂ ਦੇਵਾਂਗੇ ਜੀ ਨਾਲ ਜੀ।
ਅੱਛਾ ਅੱਛਾ,
ਵੈਸੇ ਵੀ ਸਾਡੀ ਕੋਈ ਵੀ ਪਰਚੇਸ ਕਰੋਗੇ ਜੀ ਦਸ ਹਜ਼ਾਰ ਤੋਂ ਉੱਪਰ, ਅਸੀਂ ਇੱਕ ਕੂਪਨ ਰੱਖਾਂਗੇ ਜੀ। ਕੂਪਨ ਜੋ ਵੀ ਕੱਢਣਗੇ, ਜੋ ਚੀਜ਼ ਮਿਲੇਗੀ ਉਹਨਾਂ ਨੂੰ ਦੇਵਾਂਗੇ ਜੀ। ਉਹਦੇ ਹਰੇਕ ਚੀਜ਼ ਤੁਹਾਨੂੰ ਨਿਕਲੇਗੀ, ਕੈਟਲ ਹੋਏਗੀ ਕਿਸੇ 'ਚ ਇਲੈਕਟ੍ਰਿਕ ਵਾਲੀ ਜੀ, ਕਿਸੇ ਪ੍ਰੈਸ ਹੋਏਗੀ ਜੀ।
ਯਾਨੀ ਕਿ ਇਹ ਹਰੇਕ ਬੰਦੇ ਨੂੰ ਤਿੰਨ ਤਿੰਨ ਆਈਟਮਾਂ ਮਿਲਣਗੀਆਂ, ਦਸ ਪਰਸੈਂਟ ਡਿਸਕਾਊਂਟ ਵੀ ਮਿਲਣਾ ਹੈ, ਬੈੱਡ ਦੇ ਨਾਲ ਗੱਦੇ ਵੀ ਮਿਲਣੇ ਨੇ ਤੇ ਇੱਕ ਕੂਪਨ ਵੀ ਮਿਲੇਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਕੂਪਨ ਵੀ ਮਿਲੇਗਾ ਜੀ।
ਕੂਪਨ ਦੇ ਵਿੱਚ ਕੀ ਕੀ ਨਿਕਲਣਾ ਹੈ ਜੀ?
ਕੂਪਨ ਕੋਈ ਇਲੈਕਟ੍ਰਿਕ ਕੈਟਲ ਹੋਏਗੀ ਜੀ, ਕਿਸੇ ਜੀ ਤੁਹਾਨੂੰ ਮਿਲ ਜਾਏਗਾ ਜੀ, ਪ੍ਰੈਸ ਮਿਲੇਗੀ, ਕੋਈ ਚਾਦਰ ਮਿਲੇਗੀ, ਕੁਸ਼ਨ ਮਿਲ ਉਹ ਮਿਲਣ ਕੁਸ਼ਨ ਮਿਲਣਗੇ ਜੀ ਤੁਹਾਨੂੰ। ਹੋਰ ਹੋਰ ਕੋ ਬਹੁਤ ਕੁਛ ਹੀ ਸੋਚਿਆ ਹੈ, ਉਹ ਅਸੀਂ ਡਾਲਾਂਗੇ ਜੀ। ਕੋਈ ਸਰਪ੍ਰਾਈਜ਼ ਹੋ ਗਿਆ ਜੀ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ, ਬੜੇ ਵੱਡੇ ਜਿਹੜੇ ਦਾਅਵੇ ਇਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਅਗਰ ਤੁਸੀਂ ਦਸ ਹਜ਼ਾਰ ਤੋਂ ਉੱਤੇ ਖਰੀਦ ਕਰਦੇ ਹੋ ਤਾਂ ਦਸ ਪਰਸੈਂਟ ਡਿਸਕਾਊਂਟ ਤਾਂ ਮਿਲਣਾ ਹੀ ਮਿਲਣਾ ਹੈ, ਗੱਦੇ ਵੀ ਨਾਲ ਫ੍ਰੀ ਮਿਲਣੇ ਨੇ, ਇੱਕ ਕੂਪਨ ਵੀ ਮਿਲਣਾ, ਉਸ ਦੇ ਵਿੱਚ ਵੀ ਜਿਹੜੇ ਗਿਫਟ ਨਿਕਲਣਗੇ।
ਆਰ ਬੀ ਆਈ ਵਾਲਿਆਂ ਨੂੰ ਇੱਥੇ ਪਹੁੰਚਣ ਦਾ ਬਹੁਤ ਬਹੁਤ welcome ਕਰਦਾ, ਜਿਹੜੇ ਕਿ ਮੇਰੇ ਮੇਰਾ ਨਾਮ ਸ਼ਾਂਤੀ ਸਰੂਪ ਗਲੋਤਰਾ, ਸਰਪੰਚ ਪਿੰਡ ਕਬੂਰ ਸ਼ਾਹ ਹਿਸਾਰ ਤੋਂ। ਮੈਂ ਅੱਜ ਬੱਚਿਆਂ ਨੂੰ ਇਹ ਕੰਮ ਬੜੀ ਖੁਸ਼ੀ ਦੇ ਨਾਲ ਕਰਾਇਆ ਸੀ, ਜਿਹੜੇ ਅੱਜ ਦੂਜੀ ਪੀੜ੍ਹੀ ਮੇਰੀ ਇਸ ਕੰਮ ਦੇ ਵਿੱਚ ਪੈ ਗਈ ਹੈ ਅਤੇ ਬਹੁਤ ਅੱਛਾ ਕੰਮ ਕਰ ਰਹੇ ਨੇ ਅਤੇ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਇਹਨਾਂ ਨੂੰ।
ਸਾਰੀਆਂ ਵੈਰਾਈਟੀਆਂ ਇਹਨਾਂ ਦੇ ਕੋਲ ਇੱਕ ਛੱਤ ਦੇ ਥੱਲੇ ਹੀ ਮਿਲ ਜਾਣਾ ਹੈ। ਅਗਰ ਤੁਹਾਡੇ ਘਰੇ ਕੋਈ ਵਿਆਹ ਸ਼ਾਦੀ ਫੰਕਸ਼ਨ ਹੈ ਤਾਂ ਇੱਕ ਛੱਤ ਦੇ ਥੱਲੇ ਹੀ ਤੁਹਾਨੂੰ ਏਸੀ ਵੀ ਮਿਲ ਜਾਣਾ ਹੈ, ਵਾਸ਼ਿੰਗ ਮਸ਼ੀਨ ਵੀ ਮਿਲ ਜਾਣੀ ਹੈ, ਬੈੱਡ ਵੀ ਮਿਲ ਜਾਣਾ ਹੈ, ਸੋਫਾ ਵੀ ਮਿਲ ਜਾਣਾ ਹੈ, ਮੰਦਰ ਵੀ ਮਿਲ ਜਾਣਾ ਹੈ।
ਹਾਂਜੀ।
ਤਾਂ ਇਸੇ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਆਰਬੀ ਲਾਈਵ ਮੀਡੀਆ ਤੁਹਾਡਾ ਆਪਦਾ ਚੈਨਲ, ਮੈਂ ਪੰਕਜ ਮਿੱਡਾ, ਮੇਰੇ ਨਾਲ ਮੇਰੇ ਹਿਤੇਸ਼ ਬਾਂਸਲ ਦੀ ਰਿਪੋਰਟ।